ਸਾਨੂੰ ਸਾਰਿਆਂ ਨੂੰ ਤੁਸੀਂ ਯਕੀਨ ਤੋਂ ਆਇਆ ਸੀ ਕਿ ਮੈਂ ਗੱਲ ਕਰ ਲੈਣਾ ਕੱਲ ਹੀ ਚਰਚਾ ਕਰ ਅੱਜ ਇੰਟਰੋਡਿਊਸ ਤੁਸੀਂ ਜ਼ਰੂਰ ਕਰ ਲਓ ਜਾਂ ਫਿਰ ਸਿਲੈਕਟ ਕਮੇਟੀ ਨੂੰ ਕੱਲ ਦੋ ਸਿਲੈਕਟ ਕਮੇਟੀ ਦੀਆਂ ਫਾਈਨਡਿੰਗਸ ਤੋਂ ਬਾਅਦ ਆਪਾਂ ਇਹਦੇ ਤੇ ਚਰਚਾ ਰੱਖੀ ਐਸ ਟਾਈਮ ਮੇਰਾ ਨਜ਼ਰੀਆ ਤੇ ਗੰਭੀਰ ਆਪਾਂ ਜੇ ਇਹ ਨਿਰ ਆਪਾਂ ਬੁਲਡੋਜ਼ ਹੀ ਕਰਨਾ ਬਿੱਲ ਨੂੰ ਇਹਦੇ ਵਿੱਚੋਂ ਕਢਣਾ ਕਿਉਂਕਿ ਇਹ ਇਹੋ ਜਿਹਾ ਮਸਲਾ ਸੀ ਨਹੀਂ ਚੰਦ ਕਿੰਤੂ ਪਰੰਤੂ ਇਹਦੇ ਤੇ ਹੋਣੀ ਐਂਡ ਇਹ ਜਿਹੜੀ ਲੈਜਿਸਲੇਸ਼ਨ ਇਸ ਸਰ ਬਾਈ ਦਿ ਐਂਡ ਆਫ ਦਿ ਡੇ it has to go to the president of india ਉਹਨਾਂ ਦੇ ਸੱਟ ਦੀ ਲੋੜ ਹੈ ਕਾਨੂੰਨ ਜੇ ਬਣਨਾ ਤੇ ਪਾਰਲੀਮੈਂਟ ਤੋਂ ਬਾਅਦ ਬਣਨਾ ਤੇ ਅਸੀਂ ਤੇ ਇਥੋਂ ਰეკਮੈਂਡੇਟਰੀ ਅਸੈਂਬਲੀ ਸਾਡੀ ਨੀਰੀ ਰეკਮੈਂਡੇਸ਼ਨ ਜੀ ਕਰ ਸਕਦੇ ਮੇਰੀ ਗੁਜ਼ਾਰਿਸ਼ ਹੋਏਗੀ ਜਿਹੜੀ ਅੰਦਰ ਸੈਂਸ ਆਫ ਦੀ ਹਾਊਸ ਮੈਜੋਰਟੀ ਠੀਕ ਹੈ ਤੁਸੀਂ ਪਾਵਰ ਵਿੱਚੋਂ ਤੁਹਾਡੇ ਪਾਰਟੀ ਪ੍ਰਧਾਨ ਅਮਨਜੀਵੀ ਉੱਥੇ ਸਨ ਤੁਸੀਂ ਉੱਥੇ ਸੀ ਤਿੰਨ ਆਦਮੀ ਅਸੀਂ ਬਾਕੀ ਪਾਰਟੀਆਂ ਤੇ ਬੈਠੇ ਸੀ ਮੇਰੀ ਅੱਜ ਵੀ ਗੁਜ਼ਾਰਿਸ਼ ਹੈ ਜ਼ਰੂਰ ਕਰਨੇ ਚਰਚਾ ਮੋਸਟ ਵੈਲਕਮ ਗਿਵ ਅਸ ਐਟ ਲੀਸਟ ਟੁਡੇਸ ਟਾਈਮ ਟੂ ਪ੍ਰਿਪੇਅਰ ਅਸੀਂ ਗੱਲ ਆਪਣੇ ਸੁਚੱਜੇ ਢੰਗ ਨਾਲ ਰੱਖ ਸਕੀਏ ਕਾਈਂਡਲੀ ਮੇਰੀ ਗੁਜ਼ਾਰਿਸ਼ ਹੈ ਨਹੀਂ ਦੀ ਗੰਭੀਰਤਾ ਨੂੰ ਆਪ ਸਮਝਦੇ ਨਹੀਂ ਤੇ ਅਦਰਵਾਈਜ਼ ਅਸੀਂ ਸਾਰੇ ਤੇ ਸਾਰੇ ਚਰਚਾ ਕਰਨ ਵਾਸਤੇ ਤਿਆਰ ਹੀ ਰਹਿੰਦੇ ਆ ਜੀ ਬਟ ਮੈਂ ਚਾਹਾਂਗਾ ਚੰਗੇ ਸੁਚੱਜੇ ਢੰਗ ਨਾਲ ਹੋਏ ਇਹਦੇ ਸਾਰੇ ਜੋ ਵੀ ਇਹ ਖਲੜਾ ਆਇਆ ਇਹਦੇ ਕੀ ਕੀ ਤੁਸੀਂ ਸਾਰਾ ਕੁਝ ਕੀ ਕੀ ਕਵਰ ਕੀਤਾ ਹੋਰ ਬਹੁਤ ਸਾਰੀਆਂ ਚੀਜ਼ਾਂ ਨੇ ਜਿਹੜੀਆਂ ਇਹਦੇ ਵਿੱਚ ਕਵਰ ਹੋ ਸਕਦਾ ਨਾਮ ਹੀ ਹੋਈਆਂ ਹੋਣ ਤਾਂ ਮੇਰੀ ਬੇਨਤੀ ਇਹ ਹੋਏਗੀ ਕਾਈਂਡਲੀ ਜੋ ਤੁਸੀਂ ਸਾਨੂੰ ਅੰਦਰ ਅਸ਼ੋਰੈਂਸ ਦਿੱਤੀ ਹੈ ਆਪਾਂ ਉਸ ਅਸ਼ੋਰੈਂਸ ਤੇ ਹੀ ਚੱਲੀਏ ਤੇ ਟੂਡ ਵੀ ਮੱਚ ਬਚ ਬੈਠੇ ਥੈਂਕ ਯੂ ਸਰ ਥੈਂਕ ਯੂ ਮਾਨਯੋ ਮੁਖਮਤਰੀ ਸਾਹਿਬ ਬਹੁਤ ਬਹੁਤ ਧੰਨਵਾਦ ਕੀਤਾ ਸਾਹਿਬ ਬੜਾ ਗੰਭੀਰ ਮਸਲਾ ਔਰ ਆਉਣ ਵਾਲੀਆਂ ਸਦੀਆਂ ਤੱਕ ਦਾ ਪ੍ਰਸਤਾਵ ਹੈ ਕਾਨੂੰਨ ਬਣਨਾ ਤੇ جے ال او پی صاحب یا کانگریس پارٹی یا ਸਾਡੇ ਜਿਹੜੇ ਵਿਰੋਧੀ ਪਾਰਟੀ ਵਾਲੇ ਜਿੰਨੇ ਵੀ ਸਤਕਾਰਯੋਗ ਮੈਂਬਰ ਨੇ ਜੋ ਚਾਹੁੰਦੇ ਨੇ ਕਿ ਇਸ ਵਿਸ਼ੇ ਤੇ ਕੱਲ ਨੂੰ ਚਰਚਾ ਕਰ ਲਈਏ ਤਾਂ ਮੈਂ ਇਸ ਗੱਲ ਨਾਲ ਸਹਿਮਤਾਂ ਪਰ ਥੋੜਾ ਜਿਹਾ ਮੇਰਾ ਇਤਰਾਜ਼ ਹੈ ਕਿ ਹਜੇ ਤੱਕ ਤੁਹਾਡੇ ਕੋਲੇ ਇਸ ਮਾਮਲੇ 'ਚ ਹੋਮਵਰਕ ਹੀ ਹੈ ਨਹੀਂ ਉਹ 2015 ਤੋਂ ਵੀ ਅਦਮੀਆਂ ਸ਼ੁਰੂ ਹੋਈਆਂ ਹੋਈਆਂ ਨੇ ਹਜੇ ਮਤਲਬ ਤੁਸੀਂ ਇਹ ਤੇ ਵੀ ਚਰਚਾ ਕਰਕੇ ਆਇਆ ਕਰੋਗੇ ਕਿ ਕਦੋਂ ਕੀ ਹੋਇਆ ਕਦੋਂ ਕੀ ਹੋਇਆ ਮੈਂ ਕੋਈ ਮੈਂ ਕੋਈ ਨਿੰਦਿਆ ਨਹੀਂ ਕਰ ਰਿਹਾ ਪਰ ਮੈਂ ਤੁਹਾਡੇ ਵਿਚਾਰ ਨਾਲ ਸਹਿਮਤ ਹਾਂ ਸਰ ਜਿਵੇਂ ਸਦਨ ਸਹਿਮਤ ਹੋਵੇ ਕੱਲ ਨੂੰ ਤਿਆਰੀ ਕਰਕੇ ਆ ਜਾਓ ਕਿਰਪਾ ਕਰਕੇ ਇਹ ਨਾ ਮੇਰਾ ਮਸਲਾ ਨਾ ਤੁਹਾਡਾ ਮਸਲੇ ਤਾਂ ਸਮੁੱਚੀ ਮਾਨਵਤਾ ਦਾ ਮਸਲਾ ਹੈ ਮਾਨਵਤਾ ਦਾ ਮਸਲਾ ਜੇ ਵੈਸੇ ਤਾਂ ਅਖਬਾਰਾਂ ਚ ਕਈ ਕਈ ਦਿਨਾਂ ਪਹਿਲਾਂ ਤੋਂ ਚੱਲਦਾ ਹੈ ਕਿ ਪ੍ਰਸਤਾਵ ਆਊਗਾ ਹਾਂ ਪਰ ਉੱਪਰ ਤੁਹਾਨੂੰ ਟਾਈਮ ਚਾਹੀਦਾ ਹੈ ਤਿਆਰੀ ਵਾਸਤੇ ਬੋਲਣ ਵਾਸਤੇ ਮੈਨੂੰ ਪਤਾ ਹੈ ਵਿਰੁੱਧਤ ਬੋਲ ਹੀ ਨਹੀਂ ਸਕਦੇ ਕਿਉਂਕਿ ਤਿਆਰੀ ਤਾਂ ਤੁਸੀਂ ਹੱਕਚ ਹੀ ਕਰੋਗੇ ਕਿਉਂਕਿ ਆਪਾਂ ਨੇ ਤਾਂ ਕਾਨੂੰਨ ਲੈ ਕੇ ਆਂਦਾ ਹੈ ਔਰ ਕਾਨੂੰਨ ਸਾਰਿਆਂ ਦਾ ਆਪਾਂ ਸਾਰੇ ਗੁਰੂ ਗ੍ਰੰਥ ਸਾਹਿਬ ਨੂੰ ਭਗਵਤ ਗੀਤਾ ਨੂੰ ਆਪਾਂ ਸਾਰੇ ਪਵਨ ਜਿੰਨੇ ਵੀ ਗੁਰੂ ਸਾਡੇ ਗ੍ਰੰਥ ਨੇ ਉਹਨਾਂ ਨੂੰ ਮੰਨਣ ਵਾਲੇ ਬੰਦੇ ਆ ਸਰਬੱਤ ਦੇ ਭਲੇ ਦੀ ਗੁਰਬਾਣੀ ਵਾਲੇ ਬੰਦੇ ਜੇ ਤੁਹਾਨੂੰ ਫੇਰ ਵੀ ਇਹਦੇ ਵਾਸਤੇ ਤੁਹਾਨੂੰ ਪ੍ਰੋਪਰ ਟਾਈਮ ਚਾਹੀਦਾ ਹੈ ਜਾਂ ਤੁਹਾਡੇ ਕੋਲੇ ਹੋਮਵਰਕ ਨਹੀਂ ਹੈਗਾ ਜਾਂ ਤੁਹਾਡਾ ਕੱਲ ਨੂੰ ਕੱਲ ਤੱਕ ਤੁਸੀਂ ਹੋਮਵਰਕ ਕਰਕੇ ਆਉਂਗੇ ਤਾਂ ਮੈਂ ਇਹ ਗੱਲ ਨਾਲ ਸਹਿਮਤ ਆ ਸਪੀਕਰ ਸਾਹਿਬ ਜੀ ਹਾਂ ਜੀ ਬਾਜਵਾ ਜੀ ਸਰੇ ਸਰੇ ਹੋਮਵਰਕ ਤੇ ਸਾਡੇ ਕੋ ਹਰ ਕੰਮ ਦਾ ਹੈ ਜਵਾਬ ਵੀ ਸਾਡੇ ਕੋ ਹਰ ਕੰਮ ਦਾ ਹੈ ਹਿਸਟਰੀ ਵੀ ਸਾਡੇ ਕੋਲ ਚੰਗੀ ਤਰ੍ਹਾਂ ਅਸੀਂ ਵਾਕਫ ਹਾਂ ਬਟ ਤੁਸੀਂ ਸਾਨੂੰ ਇੱਕ ਵਾਦਾ ਕੀਤਾ ਸੀ ਇਨ ਕਨਵੈਂਸ਼ਨਸ ਆਫ ਦੀ ਅਸੈਂਬਲੀ ਆ ਕੋਈ ਵੀ ਬਿੱਲ ਲਾਣਾ ਹੈ ਐਟ ਲੀਸਟ 48 ਆਰਸ ਦੇ ਯੂ ਆਰ ਨੋਟ ਕੰਪਿਊਟਰਸ 48 ਘੰਟਿਆਂ ਦਾ ਮਿਨੀਮਮ ਟਾਈਮ 72 ਘੰਟਿਆਂ ਦਾ ਟਾਈਮ ਮਿਲੇ ਖੱਲੜਾ ਹੁਣੇ ਆਇਆ ਸੋ ਮੇਰੀ ਗੁਜ਼ਾਰੇਸ਼ ਹੈ ਜੋ ਚੀ ਮਿਸਟਰ ਸਾਹਿਬ ਨੇ ਗੱਲ ਕੀਤੀ ਵੀ ਨੀਡ ਟਾਈਮ ਹਰ ਮੈਂਬਰ ਰਿਤੇ ਟਾਈਮ ਚਾਹਤਾ ਕਾਈਂਡਲੀ ਕੱਲ ਸਵੇਰੇ ਕਰ ਲੋ ਚਰਚਾ ਤੇ ਇੱਥੇ ਹੀ ਹੋਣੀ ਹੈ ਮੈਂ थैंक यू ਇੱਕ ਮੈਰੀ ਦੇਖੋ ਗੱਲ ਠੀਕ ਹੈ ਸਦਨਦੀਪ ਸੈਂਸ ਸੋ ਮੈਂ ਇਹ ਸਮਝਦਾ ਵੀ ਸਾਰਾਂ ਦਾ ਇਮੋਟਿਵ ਇਸ਼ੂ ਹੈ ਦਿਲ ਦਾ ਇਸ਼ੂ ਹੈ ਸੋ ਜਿਹੜੇ ਸਾਥੀ ਸਤਕਾਰਯੋਗ ਸਾਥੀ ਅੱਜ ਬੋਲਣਾ ਚਾਹੁੰਦੇ ਨੇ ਇਸ ਮਤੇ ਤੇ ਅੱਜ ਬੋਲ ਲੈਣ ਜਿਹੜੇ ਬਾਤ ਬੋਲਣਾ ਚਾਹੁੰਦੇ ਤੇ ਉਹ ਬਾਤ ਚ ਬੋਲ ਲੈਣ ਤੋ ਮੈਂ ਸਮਝਦਾ ਬੜਾ ਬਹੁਤ دیر ਬਾਅਦ ਇਹ ਮਤਲਬ ਸ਼ੁਰੂ ਤੋਂ ਹੀ ਜਦੋਂ ਦੀਆਂ ਬੇਦਬੀਆਂ ਹੋਈਆਂ ਉਦੋਂ ਤੋਂ ਦਿਲ ਦੇ ਵਿੱਚ ਸ਼ੇਕ ਹੁੰਦੇ ਆਉਂਦੇ ਸੀ ਸੋ ਜੇ ਗੁਰੂ ਸਾਹਿਬ ਦੇ ਜਿਹੜੇ ਜਿੰਨਾਂ ਦੀ ਕਿਸੇ ਦੀ ਕੋਈ ਤਿਆਰੀ ਹੈ ਕੁਝ ਕਹਿਣਾ ਚਾਹੁੰਦੇ ਨੇ ਕੱਲ ਵੀ ਕਰ ਲਿਓ ਮੈਨੂੰ ਤਾਂ ਕੋਈ ਇਸ਼ੂ ਨਹੀਂ ਇਹਦੇ ਵਾਸਤੇ ਜਦੋਂ ਮਰਜ਼ੀ ਕਰ ਲਓ ਕੋਈ ਕੋਈ ਇਸ਼ੂ ਨਹੀਂ ਹੈ ਸੋ ਮੈਂ ਹਾਂ सदन सदन पंद्रह मिनट ली स्थगित किया है तो से कभी चिड़ना चिड़ाना कभी छुपना कभी छुपाना सवाल आ? है ये पुराना ये मेलोडी इतनी चॉकलेटी क्यों है बचपन की नादानिया नन्ही सी शैतानिया सदियों से वही मिठास पार्ले सिंस 1929